ਨੰਬਰ ਇੱਕ, ਜੇਕਰ ਤੁਹਾਡੇ ਹੱਥ ਪੈਰ ਸੁੰਨ ਹੋਣ ਤਾਂ ਤੁਸੀਂ ਇੱਕ ਗਲਾਸ ਪਾਣੀ ਵਿੱਚ ਸ਼ਹਿਦ ਅਤੇ ਨਿੰਬੂ ਦਾ ਰਸ ਮਿਕਸ ਕਰਕੇ ਪੀ ਲਓ। ਇਸ ਨਾਲ ਹੱਥ ਪੈਰ ਸੁੰਨ ਹੋਣੇ ਹਟ ਜਾਣਗੇ। ਨੰਬਰ ਦੋ, ਪਾਣੀ ਪੀਣ ਤੋਂ ਤੁਰੰਤ ਬਾਅਦ ਜੇਕਰ ਤੁਹਾਨੂੰ ਬਾਥਰੂਮ ਜਾਣਾ ਪਵੇ, ਉਸੇ ਸਮੇਂ ਹੀ ਜਾਓ। ਇਸ ਨਾਲ ਤੁਹਾਡੇ ਗੁਰਦੇ ਸਾਫ਼ ਹੁੰਦੇ ਰਹਿੰਦੇ ਹਨ। ਨੰਬਰ ਤਿੰਨ, ਜੇਕਰ ਤੁਸੀਂ ਸਾਰਾ ਦਿਨ ਖਾਂਦੇ ਹੀ ਰਹਿੰਦੇ ਹੋ, ਇਸ ਨਾਲ ਤੁਹਾਨੂੰ ਪੇਟ ਨਾਲ ਸੰਬੰਧਿਤ ਕੋਈ ਨਾ ਕੋਈ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਰੋਟੀ ਖਾਣ ਸਮੇਂ ਇੱਕ ਰੋਟੀ ਆਪਣੀ ਭੁੱਖ ਤੋਂ ਘੱਟ ਹੀ ਖਾਓ। ਨੰਬਰ ਚਾਰ, ਅਦਰਕ ਵਾਲੀ ਚਾਹ ਜੇਕਰ ਤੁਸੀਂ ਬਣਾ ਕੇ ਪੀ ਲਓ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਫ੍ਰੀ ਹੋ ਸਕਦੇ ਹੋ ਤੇ ਨਾਲ ਹੀ ਇਸ ਨਾਲ ਤੁਹਾਡੇ ਚਿਹਰੇ ਤੇ ਚਮਕ ਆਵੇਗੀ। ਨੰਬਰ ਪੰਜ, ਜਦੋਂ ਵੀ ਕਿਸੇ ਵੀ ਦਵਾਈ ਦੀ ਡੇਟ ਲੰਘ ਜਾਵੇ, ਉਸ ਨੂੰ ਕਦੇ ਵੀ ਸੁੱਟੋ ਨਾ, ਸਗੋਂ ਉਹਨਾਂ ਨੂੰ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦਿਓ। ਇਸ ਨਾਲ ਉਹਨਾਂ ਦੀ ਗਰੋਥ ਹੋਣ ਲੱਗ ਜਾਂਦੀ ਹੈ। ਨੰਬਰ ਛੇ, ਜਦੋਂ ਵੀ ਤੁਸੀਂ ਕਿਸੇ ਵੀ ਦੁਕਾਨ ਤੋਂ ਕੋਈ ਵੀ ਚੀਜ਼ ਖਰੀਦਦੇ ਹੋ ਤਾਂ ਉਸੇ ਸਮੇਂ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰੋ। ਇਸ ਨਾਲ ਤੁਹਾਡਾ ਸਮਾਂ ਤੇ ਪੈਸੇ ਦੋਨੋਂ ਹੀ ਬਚ ਜਾਵਣਗੇ। ਨੰਬਰ ਸੱਤ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਹਰ ਹਾਲਾਤ ਵਿੱਚ ਇੱਕ ਗਲਾਸ ਗਰਮ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦਾ ਖੂਨ ਸਹੀ ਤਰੀਕੇ ਨਾਲ ਚੱਲਣ ਲੱਗ ਜਾਂਦਾ ਹੈ ਤੇ ਨਾਲ ਹੀ ਤੁਸੀਂ ਤੰਦਰੁਸਤ ਰਹਿੰਦੇ ਹੋ ਤੇ ਪੂਰਾ ਦਿਨ ਊਰਜਾ ਨਾਲ ਭਰੇ ਰਹਿੰਦੇ ਹੋ। ਨੰਬਰ ਅੱਠ, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਤਾਂ ਉਸ ਤੋਂ ਤੁਰੰਤ ਬਾਅਦ ਇੱਕ ਪੀਸ ਸੇਬ ਦਾ ਖਾ ਲਓ। ਇਸ ਨਾਲ ਖਾਣਾ ਜਲਦੀ ਨਾਲ ਹਜ਼ਮ ਹੋ ਜਾਵੇਗਾ। ਜ਼ਿਆਦਾ ਸੇਬ ਖਾਣੇ ਤੋਂ ਬਾਅਦ ਨਾ ਖਾਓ। ਨੰਬਰ ਨੌ, ਜੇਕਰ ਤੁਸੀਂ ਲਟਕ ਰਹੀ ਜਾਂ ਫਿਰ ਖਰਾਬ ਹੋਈ ਚਿਹਰੇ ਦੀ ਸਕਿਨ ਤੋਂ ਪਰੇਸ਼ਾਨ ਹੋ ਗਏ ਹੋ ਤਾਂ ਰੋਜ਼ਾਨਾ ਅਨਾਰ ਖਾਣਾ ਸ਼ੁਰੂ ਕਰ ਦੇਵੋ, ਕਿਉਂਕਿ ਇਹ ਚਮੜੀ ਲਈ ਕਾਫੀ ਲਾਭਦਾਇਕ ਹੈ। ਨੰਬਰ ਦਸ, ਜਿਹੜੀਆਂ ਔਰਤਾਂ ਰੋਜ਼ਾਨਾ ਕੱਚਾ ਪਿਆਜ਼ ਖਾਂਦੀਆਂ ਹਨ, ਉਹਨਾਂ ਔਰਤਾਂ ਨੂੰ ਥਕਾਵਟ ਬਹੁਤ ਘੱਟ ਮਹਿਸੂਸ ਹੁੰਦੀ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਹੌਲੀ-ਹੌਲੀ ਆਰਾਮ ਨਾਲ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੀ ਕਿਡਨੀ ਉੱਪਰ ਜ਼ਿਆਦਾ ਦਬਾਅ ਨਹੀਂ ਪੈਂਦਾ। ਨੰਬਰ ਬਾਰਾਂ, ਜੇਕਰ ਤੁਸੀਂ ਖਾਣੇ ਨੂੰ ਬੱਤੀ ਵਾਰ ਚਬਾ ਕੇ ਖਾਂਦੇ ਹੋ ਤਾਂ ਇਸ ਨਾਲ ਮੂੰਹ ਦੀ ਲਾਰ ਖਾਣੇ ਨਾਲ ਅਟੈਚ ਹੁੰਦੀ ਹੈ, ਜਿਸ ਨਾਲ ਖਾਣਾ ਖਾਣ ਨਾਲ ਤੁਹਾਨੂੰ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰਦੇ ਹੋ ਤਾਂ ਆਰਾਮ ਨਾਲ ਕਰਨਾ ਸ਼ੁਰੂ ਕਰੋ। ਜੇਕਰ ਤੁਸੀਂ ਸ਼ੁਰੂ ਵਿੱਚ ਜਲਦੀਬਾਜ਼ੀ ਕਰਦੇ ਹੋ ਤਾਂ ਇਸ ਨਾਲ ਸਰੀਰ ਉੱਪਰ ਜ਼ਿਆਦਾ ਵਜ਼ਨ ਪੈਣ ਲੱਗ ਜਾਂਦਾ ਹੈ। ਹੌਲੀ-ਹੌਲੀ ਤੇਜ਼ ਕੰਮ ਕਰਨ ਨਾਲ ਸਾਡਾ ਸਰੀਰ ਉਸੇ ਅਨੁਸਾਰ ਢਲ ਜਾਂਦਾ ਹੈ। ਨੰਬਰ ਚੌਦਾਂ, ਗੁਨਗੁਨੇ ਪਾਣੀ ਨਾਲ ਜੇਕਰ ਤੁਸੀਂ ਹਲਕੀ ਜਿਹੀ ਹਿੰਗ ਖਾ ਲੈਂਦੇ ਹੋ, ਉਸ ਨਾਲ ਤੁਹਾਡੇ ਪੇਟ ਦੇ ਬਹੁਤ ਸਾਰੇ ਰੋਗ ਦੂਰ ਹੋ ਜਾਂਦੇ ਹਨ। ਨੰਬਰ ਪੰਦਰਾਂ, ਜੇਕਰ ਤੁਸੀਂ ਆਪਣੇ ਦੰਦਾਂ ਨਾਲ ਆਪਣੇ ਨਹੁੰਆਂ ਨੂੰ ਕੱਟਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇ ਨਜ਼ਰ ਦੋਨੋਂ ਹੀ ਕਮਜ਼ੋਰ ਹੋਣ ਲੱਗ ਜਾਂਦੇ ਹਨ ਤੇ ਨਾਲ ਹੀ ਨਹੁੰਆਂ ਦੀ ਬਣਤਰ ਵੀ ਖਰਾਬ ਹੋਣ ਲੱਗ ਜਾਂਦੀ ਹੈ। ਨੰਬਰ ਸੋਲਾਂ, ਪੇਟ ਨਾਲ ਸੰਬੰਧਿਤ ਕਿਸੇ ਵੀ ਬਿਮਾਰੀ ਦਾ ਜੇਕਰ ਤੁਸੀਂ ਸਾਹਮਣਾ ਕਰ ਰਹੇ ਹੋ ਤਾਂ ਇਸੇ ਸਮੇਂ ਜ਼ਿਆਦਾ ਤੋਂ ਜ਼ਿਆਦਾ ਮਾਹਾਂ ਦੀ ਦਾਲ ਦਾ ਸੇਵਨ ਕਰੋ। ਨੰਬਰ ਸਤਾਰਾਂ, ਇੱਕਦਮ ਕਦੇ ਵੀ ਪਾਣੀ ਨਾ ਪੀਓ। ਇਸ ਨਾਲ ਤੁਹਾਡੇ ਸੀਨੇ ਵਿੱਚ ਦਰਦ ਹੋਣ ਦੀ ਸਮੱਸਿਆ ਖੜ੍ਹੀ ਹੋ ਸਕਦੀ ਹੈ।
ਨੰਬਰ ਅਠਾਰਾਂ, ਬਦਾਮ ਜਦੋਂ ਵੀ ਤੁਸੀਂ ਖਾਂਦੇ ਹੋ ਤਾਂ ਹਮੇਸ਼ਾ ਭਿਓ ਕੇ ਉਹਨਾਂ ਦਾ ਛਿਲਕਾ ਲਾਹ ਕੇ ਖਾਓ। ਇਸ ਤਰ੍ਹਾਂ ਕਰਨ ਨਾਲ ਸਰੀਰ ਨੂੰ ਜ਼ਿਆਦਾ ਫਾਈਬਰ ਮਿਲਦਾ ਹੈ। ਨੰਬਰ ਉੱਨੀ, ਜੇਕਰ ਤੁਸੀਂ ਕੋਈ ਵੀ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਹਮੇਸ਼ਾ ਹੋਮੋਪੈਥਿਕ ਦਵਾਈ ਦਾ ਹੀ ਸੇਵਨ ਕਰੋ। ਇਸ ਨਾਲ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ। ਨੰਬਰ ਵੀਹ, ਜੇਕਰ ਤੁਸੀਂ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਆਲੂ ਉਬਾਲ ਕੇ ਉਸ ਦੇ ਨਾਲ ਮੱਖਣ ਲਗਾ ਕੇ ਖਾਓ। ਇਸ ਨਾਲ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਵੇਗਾ। ਨੰਬਰ ਇੱਕੀ, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਤੇਲ ਪਾ ਲਓ। ਇਸ ਨਾਲ ਦਿਮਾਗ ਬਹੁਤ ਤੇਜ਼ ਹੁੰਦਾ ਹੈ ਤੇ ਨਾਲ ਹੀ ਸਰੀਰ ਤੰਦਰੁਸਤ ਰਹਿੰਦਾ ਹੈ। ਨੰਬਰ ਬਾਈ, ਜੇਕਰ ਤੁਸੀਂ ਟਮਾਟਰ ਨੂੰ ਕੱਟ ਕਰਕੇ ਉਸ ਉੱਪਰ ਕੌਫੀ ਪਾ ਕੇ ਆਪਣੇ ਚਿਹਰੇ ਉੱਪਰ ਮਾਲਾ ਮਾਲਿਸ਼ ਕਰ ਲਓ ਤਾਂ ਇਸ ਨਾਲ ਚਿਹਰੇ ਤੇ ਦਾਗ ਧੱਬੇ ਖਤਮ ਹੋ ਜਾਣਗੇ, ਚਿਹਰੇ ਨੂੰ ਕਾਫੀ ਫਾਇਦੇ ਮਿਲਣਗੇ। ਨੰਬਰ ਤੇਈ, ਚਿਹਰੇ ਦੀ ਚਮਕ ਨੂੰ ਹਮੇਸ਼ਾ ਬਰਕਰਾਰ ਰੱਖਣ ਲਈ ਰੋਜ਼ਾਨਾ ਵੱਧ ਤੋਂ ਵੱਧ ਪਾਣੀ ਪੀਵੋ। ਇਸ ਨਾਲ ਚਿਹਰੇ ਦੀ ਹਰ ਸਮੱਸਿਆ ਖਤਮ ਹੁੰਦੀ ਹੈ। ਨੰਬਰ ਚੌਵੀ, ਜੇਕਰ ਕਿਸੇ ਵੀ ਵਿਅਕਤੀ ਦੀ ਸਰਜਰੀ ਹੋਈ ਹੋਵੇ ਤਾਂ ਫਿਰ ਹੋਣ ਵਾਲੀ ਹੋਵੇ, ਉਸ ਨੂੰ ਲਸਣ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ ਪੱਚੀ, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਗਰਮ ਦੁੱਧ ਵਿੱਚ ਚੁਟਕੀ ਜੈਫਲ ਮਿਲਾ ਕੇ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਪੇਟ ਕਾਫੀ ਘੱਟ ਹੋ ਜਾਵੇਗਾ। ਨੰਬਰ ਬੱਤੀ, ਜੇਕਰ ਤੁਸੀਂ ਮੂੰਗ ਦੀ ਦਾਲ ਨਾਲ ਅੰਬ ਦਾ ਅਚਾਰ ਖਾਂਦੇ ਹੋ ਤਾਂ ਇਸ ਨਾਲ ਰੋਟੀ ਖਾਣ ਦਾ ਸਵਾਦ ਹੋਰ ਹੀ ਵਧਣ ਲੱਗ ਜਾਂਦਾ ਹੈ। ਨੰਬਰ ਸਤਾਈ, ਪਿਸ਼ਾਬ ਵਿੱਚ ਜੇਕਰ ਜ਼ਿਆਦਾ ਪੀਲਾਪਣ ਆ ਰਿਹਾ ਹੈ ਤਾਂ ਨਿੰਬੂ ਪਾਣੀ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਪਿਸ਼ਾਬ ਸਹੀ ਆਉਣ ਲੱਗ ਜਾਵੇਗਾ। ਨੰਬਰ ਅਠਾਈ, ਘੜੇ ਵਾਲਾ ਪਾਣੀ ਪੀਣ ਨਾਲ ਸਰੀਰ ਦੀਆਂ ਅਨੇਕਾਂ ਹੀ ਬਿਮਾਰੀਆਂ ਤੋਂ ਤੁਸੀਂ ਬਚੇ ਰਹਿੰਦੇ ਹੋ ਤੇ ਨਾਲ ਹੀ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਹਨ। ਨੰਬਰ ਉਨੱਤੀ, ਜੇਕਰ ਤੁਸੀਂ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਇੱਕ ਕੇਲਾ ਜ਼ਰੂਰ ਖਾਓ। ਇਸ ਨਾਲ ਸਰੀਰ ਨੂੰ ਕੈਲਸ਼ੀਅਮ ਮਿਲਦਾ ਹੈ, ਜਿਸ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਤੀਹ, ਜੇਕਰ ਤੁਹਾਡੇ ਜ਼ਿਆਦਾ ਗੈਸ ਬਣਦੀ ਹੋਵੇ, ਫਿਰ ਖੱਟੇ ਡਕਾਰ ਆ ਰਹੇ ਹੋਣ, ਇਹ ਲੀਵਰ ਵਿੱਚ ਖਰਾਬੀ ਹੋਣ ਦਾ ਕਾਰਨ ਹੋ ਸਕਦਾ ਹੈ।
ਨੰਬਰ ਇਕੱਤੀ, ਲੌਂਗਾਂ ਦਾ ਚੂਰਨ ਬਣਾ ਕੇ ਉਸ ਨੂੰ ਪੀਸ ਲਓ।
ਇਸ ਲਈ ਰੋਜ਼ਾਨਾ ਕਿਸ਼ਮਿਸ਼ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ।
ਫਿਰ ਉਸ ਨੂੰ ਮਲਮਲ ਦੇ ਕੱਪੜੇ ਵਿੱਚ
ਭੁੰਨ ਕੇ ਰੱਖੋ। ਜਦੋਂ ਵੀ ਸਿਰ ਵਿੱਚ ਤੇਜ਼ ਦਰਦ ਦੀ ਸਮੱਸਿਆ ਹੋਵੇ ਤਾਂ ਉਸ ਨੂੰ ਸੁੰਘ ਲਓ। ਇਸ ਨਾਲ ਸਿਰ ਵਿੱਚ ਦਰਦ ਤੋਂ ਆਰਾਮ ਮਿਲੇਗਾ। ਨੰਬਰ ਬੱਤੀ, ਬਦਲ ਰਹੇ ਮੌਸਮ ਤੋਂ ਬਚਣ ਲਈ ਅਤੇ ਸਰਦੀ, ਜ਼ੁਕਾਮ, ਬੁਖਾਰ ਤੋਂ ਰਾਹਤ ਪਾਉਣ ਲਈ ਰੋਜ਼ਾਨਾ ਰਾਤ ਨੂੰ ਹਲਦੀ ਵਾਲਾ ਦੁੱਧ ਪੀਣਾ ਸ਼ੁਰੂ ਕਰ ਦਿਓ। ਨੰਬਰ ਤੇਤੀ, ਵਾਲਾਂ ਵਿੱਚ ਤੇਲ ਲਗਾਉਣ ਨਾਲ ਵਾਲਾਂ ਦੀ ਮਜ਼ਬੂਤੀ ਬਣਦੀ ਹੈ, ਨਾਲ ਹੀ ਸਿਰ ਦੀ ਮਾਲਿਸ਼ ਕਰਨ ਨਾਲ ਖੂਨ ਦਾ ਸਰਕਲ ਸਹੀ ਰਹਿੰਦਾ ਹੈ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਖੀਰੇ ਨੂੰ ਸਲਾਦ ਦੇ ਤੌਰ ਤੇ ਖਾਂਦੀਆਂ ਹਨ, ਉਹਨਾਂ ਨੂੰ ਕਦੇ ਵੀ ਬਲੱਡ ਪ੍ਰੈਸ਼ਰ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਪੈਂਤੀ, ਬਾਥਰੂਮ ਨੂੰ ਸਾਫ਼ ਰੱਖਣ ਲਈ ਉਸ ਵਿੱਚ ਰੋਜ਼ਾਨਾ ਸੁੱਕਾ ਪੋਚਾ ਜ਼ਰੂਰ ਫੇਰੋ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਸਾਫ਼ ਰਹਿੰਦਾ ਹੈ। ਨੰਬਰ ਛੱਤੀ, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਚਾਹ ਦਾ ਸੇਵਨ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਸੈਂਤੀ, ਜਦੋਂ ਵੀ ਤੁਸੀਂ ਤੁਲਸੀ ਦਾ ਪੱਤਾ ਖਾਂਦੇ ਹੋ, ਉਸ ਨੂੰ ਜ਼ਿਆਦਾ ਚਬਾ ਨਾ, ਸਗੋਂ ਹਲਕਾ ਜਿਹਾ ਚਬਾ ਕੇ ਅੰਦਰ ਕਰ ਲਓ, ਉੱਪਰ ਦੀ ਪਾਣੀ ਪੀ ਲਓ।
ਨੰਬਰ ਅਠੱਤੀ, ਕੱਪੜਿਆਂ ਨੂੰ ਜ਼ਿਆਦਾ ਸਮਾਂ ਧੁੱਪ ਵਿੱਚ ਨਾ ਰੱਖੋ, ਇਸ ਨਾਲ ਉਹਨਾਂ ਦਾ ਰੰਗ ਤੇ ਚਮਕ ਦੋਨੋਂ ਹੀ ਖਰਾਬ ਹੋ ਜਾਂਦੇ ਹਨ। ਨੰਬਰ ਉਨਤਾਲੀ, ਜੇਕਰ ਤੁਹਾਡਾ ਕੈਸਟਰੋਲ ਵੱਧ ਜਾਂਦਾ ਹੈ ਤਾਂ ਤੁਸੀਂ ਰੋਜ਼ਾਨਾ ਸਵੇਰ ਦੇ ਸਮੇਂ ਉਸੜ ਦਾ ਸੇਵਨ ਕਰੋ, ਇਸ ਨਾਲ ਕੈਸਟਰੋਲ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਚਾਲੀ, ਗਰਭ ਅਵਸਥਾ ਦੇ ਦੌਰਾਨ ਜੇਕਰ ਔਰਤਾਂ ਨੂੰ ਜ਼ਿਆਦਾ ਚੱਕਰ ਆਉਣ ਤਾਂ ਉਸ ਕੱਚਾ ਜੀ ਕੱਚਾ ਹੋਵੇ ਤਾਂ ਤੁਸੀਂ ਚੀਕੂ ਦਾ ਸੇਵਨ ਕਰੋ, ਇਸ ਨਾਲ ਪੇਟ ਨਾਲ ਸੰਬੰਧਿਤ ਹਰ ਸਮੱਸਿਆ ਨੂੰ ਖਤਮ ਕਰਨ ਦਾ ਕੰਮ ਕਰਦਾ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੇਟ ਰੋਜ਼ਾਨਾ ਸਹੀ ਰਹੇ ਤਾਂ ਰੋਜ਼ਾਨਾ ਅਦਰਕ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਹੋ ਜਾਂਦੇ ਹਨ। ਨੰਬਰ ਬਿਆਲੀ, ਸੌਣ ਤੋਂ ਪਹਿਲਾਂ ਆਪਣੇ ਸਰੀਰ ਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰਕੇ ਸੌਣ ਨਾਲ ਨੀਂਦ ਚੰਗੀ ਆਉਂਦੀ ਹੈ ਤੇ ਨਾਲ ਹੀ ਮਨ ਨੂੰ ਸਕੂਨ ਮਿਲਦਾ ਹੈ, ਜੋ ਕਦੇ ਵੀ ਕੋਈ ਵੀ ਨਹੀਂ ਕਰ ਸਕਦਾ। ਨੰਬਰ ਤਰਤਾਲੀ, ਜੇਕਰ ਤੁਸੀਂ ਇੱਕ ਆਂਡੇ ਦਾ ਵਿਚਲਾ ਪੀਸ ਕੱਢ ਲਓ, ਉਸ ਵਿੱਚ ਇੱਕ ਚਮਚ ਕੱਚਾ ਦੁੱਧ ਤੇ ਦੋ ਤਿੰਨ ਚਮਚ ਵੇਸਣ ਪਾ ਲਓ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ, ਫਿਰ ਚਿਹਰੇ ਉੱਪਰ ਲਗਾ ਲਓ। ਫਿਰ ਕੁਝ ਸਮੇਂ ਬਾਅਦ ਚਿਹਰੇ ਨੂੰ ਧੋ ਲਓ। ਇਸ ਤਰ੍ਹਾਂ ਕਰਨ ਨਾਲ ਚਿਹਰੇ ਤੇ ਬਹੁਤ ਚਮਕ ਆਉਣ ਲੱਗ ਜਾਵੇਗੀ। ਨੰਬਰ ਚੁਤਾਲੀ, ਜੇਕਰ ਤੁਸੀਂ ਬਰੱਸ਼ ਕਰਨ ਸਮੇਂ ਕੋਲਗੇਟ ਉੱਪਰ ਹਲਕਾ ਜਿਹਾ ਮਿੱਠਾ ਸੋਡਾ ਮਿਕਸ ਕਰਕੇ ਲਗਾ ਲਓ ਤਾਂ ਇਸ ਨਾਲ ਪੀਲੇ ਤੇ ਗੰਦੇ ਦੰਦਾਂ ਵੀ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ ਪੰਤਾਲੀ, ਅਖਰੋਟ ਖਾਣ ਨਾਲ ਸਰੀਰ ਨੂੰ ਤਾਕਤ ਤੇ ਨਾਲ ਨਾਲ ਦਿਮਾਗ ਨੂੰ ਤੇਜ਼ ਕਰਨ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ ਛਿਆਲੀ, ਕਾਲੇ ਅੰਗੂਰ ਦਿਲ ਦੀ ਸਿਹਤ ਲਈ ਕਾਫੀ ਗੁਣਕਾਰੀ ਹੁੰਦੇ ਹਨ, ਕਿਉਂਕਿ ਇਹਨਾਂ ਵਿੱਚ ਪੋਟਾਸ਼ੀਅਮ ਅਤੇ ਫਾਈਟੋਕੈਮੀਕਲਸ ਵਰਗੇ ਲੋੜੀਂਦੇ ਤੱਤ ਪਾਏ ਜਾਂਦੇ ਹਨ, ਜੋ ਸਾਡੇ ਦਿਲ ਨੂੰ ਸਿਹਤਮੰਦ ਰੱਖਦੇ ਹਨ। ਨੰਬਰ ਸੰਤਾਲੀ, ਜੇਕਰ ਛੇ ਮਹੀਨਿਆਂ ਦੇ ਬੱਚੇ ਨੂੰ ਸਰਦੀ ਜ਼ੁਕਾਮ ਹੋ ਜਾਵੇ, ਫਲ ਨੂੰ ਹਲਕਾ ਜਿਹਾ ਰਗੜ ਕੇ ਮਾਂ ਦੇ ਦੁੱਧ ਨਾਲ ਦੋ ਤਿੰਨ ਵਾਰ ਦੇ ਦਿਓ। ਨੰਬਰ ਅਠਤਾਲੀ, ਕੱਚੇ ਅੰਬ ਦੇ ਛਿਲਕਿਆਂ ਦਾ ਕਾੜ੍ਹਾ ਬਣਾ ਕੇ ਇੱਕ ਚਮਚ ਜੇਕਰ ਤੁਸੀਂ ਤਿੰਨ ਦਿਨ ਲਗਾਤਾਰ ਪੀ ਲੈਂਦੇ ਹੋ ਤਾਂ ਇਸ ਨਾਲ ਪੇਟ ਦੇ ਕੀੜੇ ਖਤਮ ਹੋ ਜਾਣਗੇ। ਨੰਬਰ ਉਣੰਜਾ, ਆਪਣੇ ਵਾਲਾਂ ਨੂੰ ਹਮੇਸ਼ਾ ਢਿੱਲੇ ਹੀ ਬੰਨ੍ਹੋ ਰੱਖੋ, ਇਸ ਤਰ੍ਹਾਂ ਕਰਨ ਨਾਲ ਉਹ ਜ਼ਿਆਦਾ ਨਾਲ ਮਜ਼ਬੂਤ ਹੁੰਦੇ ਹਨ। ਨੰਬਰ ਪੰਜਾਹ, ਸੌਣ ਤੋਂ ਪਹਿਲਾਂ ਆਪਣੇ ਸਿਰ ਨੂੰ ਢੱਕ ਕੇ ਹੀ ਸੋਵੋ, ਇਸ ਨਾਲ ਨੀਂਦ ਚੰਗੀ ਆਵੇਗੀ ਤੇ ਨਾਲ ਹੀ ਖੂਨ ਦਾ ਸਰਕਲ ਵੀ ਸਹੀ ਜਾਵੇਗਾ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਇਸ ਦੇ ਨਾਲ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਧੰਨਵਾਦ ਜੀ।